ਆਈਟਮ ਦਿੰਦੇ ਆ ਨਿਊ ਬੈਲੈਂਸ ਭਾਜੀ, ਬ੍ਰਾਂਡ ਮੰਨਿਆ ਤੰਨਿਆ ਬ੍ਰਾਂਡ ਹੈ।
ਓਕੇ ਵੀਰੇ।
ਔਰ ਤੁਸੀਂ ਲੈ ਲਓ, ਬਾਰਾਂ ਤੇਰਾਂ ਸੌ ਰੁਪਏ ਥੱਲੇ ਬੂਟ ਨਹੀਂ ਮਿਲਦਾ ਉਰੇ। ਆਪ ਤੁਹਾਡਾ ਭਰਾ ਤੁਹਾਨੂੰ ਆਫਰ 'ਚ ਦਊਗਾ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ,
ਕਰਾ ਕੁਆਲਿਟੀ ਚੈੱਕ ਆਊਟ ਕਰੋ, ਸਿੰਥੈਟਿਕ ਲੈਦਰ ਹੈ।
ਬਹੁਤ ਸੋਹਣੀ ਯਾਰ ਕੁਆਲਿਟੀ।
ਔਰ ਪਲੱਸ ਪੁਆਇੰਟ ਕੀ ਹੈ? ਗਿੱਲਾ ਕਪੜਾ ਮਾਰੋ, ਸਾਫ਼ ਹੈ, ਨਾ ਧੋਣ ਦੀ ਲੋੜ ਪੈਣੀ ਹੈ, ਨਾ ਗੰਦਾ ਹੋਣਾ ਹੈ, ਕਿਉਂਕਿ ਸਿੰਥੈਟਿਕ ਦਾ ਬੈਨੀਫਿਟ ਇਹ ਹੈ, ਕਪੜਾ ਮਾਰਿਆ, ਈਜ਼ੀ ਟੂ ਵੇਅਰ। ਚਲੋ ਕਲਰ ਚੈੱਕ ਕਰ ਲਓ ਭਾਈ, ਬਹੁਤ ਸੋਹਣੇ ਸੋਹਣੇ ਕਲਰ।
ਦੂਸਰੀ
ਬਲੈਕ ਨਾਲ ਕੰਟਰਾਸਟ ਵੀ ਆਇਆ ਹੋਇਆ, ਵਾਈਟ ਨਾਲ ਕੰਟਰਾਸਟ ਚੈੱਕ ਕਰੋ ਭਾਈ। ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ।
ਬੱਲੇ, ਬਹੁਤ ਸੋਹਣਾ ਪੀਸ ਹੈ ਯਾਰ।
ਐਡੀਡਾਸ ਕੈਂਪਸ ਦਾ ਕੈਮਲ ਕਲਰ, ਕਲਰ ਹੀ ਬਹੁਤ ਪਿਆਰਾ ਬਾਈ, ਹਰ ਇੱਕ ਜੀਨ ਨਾਲ ਸੋਹਣਾ ਲੱਗੂ ਪਾਇਆ। ਔਰ ਗਿੱਲਾ ਕਪੜਾ ਮਾਰੋ, ਸਾਫ਼ ਹੈ, ਧੋਣਾ ਧੋ ਲਓ, ਪ੍ਰੋਪਰ ਵਾਸ਼ੇਬਲ ਆ, ਫਲੈਕਸੀਬਲ ਸੋਲ ਦੇ ਨਾਲ, ਨਾ ਸੋਲ ਤੇੜੂਗਾ ਨਾ ਕੁਛ।
ਓਕੇ ਵੀਰੇ।
ਕਲਰ ਦੂਸਰਾ ਬਹੁਤ ਪਿਆਰਾ ਕਲਰ ਦਾ ਦੂਜਾ ਵੀ ਭਾਜੀ ਗ੍ਰੇ। ਦੋ ਕਲਰ ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ, ਛੇ ਤੋਂ ਲੈ ਕੇ ਦਸ ਨੰਬਰ ਸਾਈਜ਼ ਤੱਕ।
ਉਹ ਬੱਲੇ ਬੱਲੇ, ਬਹੁਤ।
ਸਭ ਤੋਂ ਪਹਿਲਾਂ ਭਾਜੀ ਸੁਪਰ ਡੁਪਰ ਹਿੱਟ ਸਪਿਨਰ ਦਾ ਮਾਡਲ, ਆਟੋਮੈਟਿਕ ਲੇਸਿਸ ਦੇ ਵਿੱਚ, ਸਪਿਨਰ 'ਚ ਪ੍ਰੋਪਰ ਵਾਸ਼ੇਬਲ ਆ ਭਾਜੀ।
ਓਕੇ ਵੀਰੇ।
ਔਰ ਮੇਨ ਚੀਜ਼ ਆਪਾਂ ਹਰ ਸ਼ੂਜ਼ ਦੇ ਵਿੱਚ ਆਪਣੇ ਦੱਸਦੇ ਹਾਂ, ਕੁਸ਼ਨ ਪਤਾਵਾ ਲੱਗਾ ਹੋਇਆ ਇਹਦੇ ਅੰਦਰ ਵੀ, ਜਿੰਨਾ ਮਰਜ਼ੀ ਗਾਹਕ ਰੈਗੂਲਰ ਪਾਵੇ, ਨਾ ਪੈਰ ਥੱਕਣਾ ਨਾ ਕੁਝ। ਮੈਮਰੀ ਫੋਮ ਕੁਸ਼ਨ ਹੈ ਔਰ ਪ੍ਰੋਪਰ ਫਲੈਕਸੀਬਲ ਸਪੋਰਟ ਸ਼ੂਜ਼ ਹੈ ਸਪਿਨਰ ਦੇ ਵਿੱਚ।
ਓਕੇ,
ਕਲਰ ਚੈੱਕ ਆਊਟ ਕਰੋ, ਇੱਕ ਆਹ ਕਲਰ ਦੀ ਅਵੇਲੇਬਿਲਟੀ ਆਪਾਂ ਦਵਾਂਗੇ ਤੁਹਾਨੂੰ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਹਾਂਜੀ।
ਇੱਕ ਆਹ ਸ਼ੇਡ ਮਿਲੇਗਾ ਭਾਜੀ। ਔਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹਨਾ ਲੁਧਿਆਣੇ ਚੌੜੇ ਬਾਜ਼ਾਰ ਮੁਗਲ ਆਜ਼ਮ ਵਾਲਿਆਂ ਦਾ, ਤੇ ਅੱਜ ਦਿਖਾਉਂਦੇ ਆ ਬਾਈ ਉਹਨੇ ਪਹਿਲਾਂ ਵੀਡੀਓ ਪਾਉਂਦੇ ਆ। ਨਵੀਂ ਵੈਰਾਈਟੀ ਆਈ ਆ ਬਾਈ ਕੋਲੇ ਤੇ ਰੇਟ ਬਹੁਤ ਘੱਟ ਤੇ ਕੁਆਲਿਟੀ ਵਧੀਆ। ਸਿੰਗਲ ਪੀਸ ਵੀ ਮਿਲੂ, ਹੋਲਸੇਲ ਲੈਣਾ ਹੋਲਸੇਲ ਵੀ ਮਿਲੂ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਜਾਣਾ ਠੀਕ ਠਾਕ ਬਾਈ, ਤੁਸੀਂ ਦੱਸੋ ਕੀ ਦਿਖਾਓਗੇ?
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਹੈ? ਬਹੁਤ ਵਧੀਆ ਵੀਰੇ, ਬਹੁਤ ਪਿਆਰੀ ਹੈ ਤੁਹਾਡੇ ਲਈ ਡੀਲ ਹੈ, ਠੀਕ ਹੈ। ਇਹ ਤੋਂ ਦੀ ਲੈ ਕੇ ਹਰ ਆਈਟਮ ਮਿਲੂਗੀ ਇਸ ਵੀਡੀਓ ਦੇ ਵਿੱਚ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ
ਆਫਰ ਵੀਡੀਓ ਰਹੂਗੀ। ਤੇਈ, ਅੱਜ ਤੇਈ ਮਾਰਚ ਹੈ, ਤੇਈ ਮਾਰਚ ਤੋਂ ਲੈ ਕੇ ਬਾਈ ਦੇ ਜਨਮ ਦਿਨ ਤੱਕ ਪੰਦਰਾਂ ਅਪ੍ਰੈਲ ਤੱਕ ਇਹ ਆਫਰ ਲੱਗਣੀ ਹੈ, ਠੀਕ ਹੈ। ਜਿਸ ਕਿਸੇ ਮੇਰੇ ਭਰਾ ਨੇ ਦੁਕਾਨ ਤੇ ਵਿਜ਼ਿਟ ਕਰਨਾ, ਦੁਕਾਨ ਤੇ ਕਰ ਸਕਦਾ, ਆਨਲਾਈਨ ਮੰਗਾਣਾ ਆਨਲਾਈਨ ਮੰਗਾ ਸਕਦਾ। ਅੱਜ ਵੀਰੇ ਆਪਾਂ ਦੇਰ ਨਾ ਕਰਦੇ ਆਰਟੀਕਲ ਸ਼ੁਰੂ ਕਰਦੇ ਹਾਂ।
ਓਕੇ ਵੀਰੇ।
ਸਭ ਤੋਂ ਪਹਿਲਾਂ ਭਾਜੀ ਸੁਪਰ ਡੁਪਰ ਹਿੱਟ ਸਪਿਨਰ ਦਾ ਮਾਡਲ, ਆਟੋਮੈਟਿਕ ਲੇਸਿਸ ਦੇ ਵਿੱਚ, ਸਪਿਨਰ 'ਚ ਪ੍ਰੋਪਰ ਵਾਸ਼ੇਬਲ ਆ ਭਾਜੀ।
ਓਕੇ ਵੀਰੇ।
ਔਰ ਮੇਨ ਚੀਜ਼ ਆਪਾਂ ਹਰ ਸ਼ੂਜ਼ ਦੇ ਵਿੱਚ ਆਪਣੇ ਦੱਸਦੇ ਹਾਂ, ਕੁਸ਼ਨ ਪਤਾਵਾ ਲੱਗਾ ਹੋਇਆ ਇਹਦੇ ਅੰਦਰ ਵੀ, ਜਿੰਨਾ ਮਰਜ਼ੀ ਗਾਹਕ ਰੈਗੂਲਰ ਪਾਵੇ, ਨਾ ਪੈਰ ਥੱਕਣਾ ਨਾ ਕੁਝ। ਮੈਮਰੀ ਫੋਮ ਕੁਸ਼ਨ ਹੈ ਔਰ ਪ੍ਰੋਪਰ ਫਲੈਕਸੀਬਲ ਸਪੋਰਟ ਸ਼ੂਜ਼ ਹੈ ਸਪਿਨਰ ਦੇ ਵਿੱਚ।
ਓਕੇ,
ਕਲਰ ਚੈੱਕ ਆਊਟ ਕਰੋ, ਇੱਕ ਆਹ ਕਲਰ ਦੀ ਅਵੇਲੇਬਿਲਟੀ ਆਪਾਂ ਦਵਾਂਗੇ ਤੁਹਾਨੂੰ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਹਾਂਜੀ।
ਇੱਕ ਆਹ ਸ਼ੇਡ ਮਿਲੇਗਾ ਭਾਜੀ। ਔਰ ਮੇਨ ਚੀਜ਼ ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਪ੍ਰੋਪਰ ਪੀਸ ਡਿਊਰੇਬਲ ਹੋਊਗਾ ਔਰ ਜੈਨੂਅਨ ਨਾਈਕੀ ਦਾ ਆਰਟੀਕਲ ਹੈ।
ਓਕੇ ਵੀਰੇ। ਓਕੇ।
ਸਿਰਫ ਔਰ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ ਸਪਿਨਰ ਵਾਲਾ,
ਓਕੇ ਵੀਰੇ,
ਪੰਜ ਸੌ ਰੁਪਏ।
ਠੀਕ ਆ ਬਾਈ, ਘੈਂਟ ਆ ਪੀਸ।
ਕਲਰ ਭਾਜੀ ਬਹੁਤ ਸੋਹਣੇ ਸੋਹਣੇ ਸਿਲੈਕਟਡ ਬ੍ਰਾਂਡਡ ਕਲਰ ਆਏ ਹੋਏ ਇਸ ਵਾਰ ਤਾਂ।
ਨਵੇਂ ਐਤਕੀ ਕਰਕੇ।
ਹਾਂ, ਔਰ ਇੱਕ ਚੀਜ਼ ਹੋਰ, ਮੇਰੇ ਭਰਾ ਜਿਹੜੇ ਦਸ ਨੰਬਰ ਦੇ ਸੀਗੇ, ਉਹਨਾਂ ਨੂੰ ਆਪਾਂ ਦੇ ਨਹੀਂ ਪਾਉਂਦੇ ਸੀ, ਇਸ ਵਾਰ ਪ੍ਰੋਪਰ ਦਸ ਨੰਬਰ ਸਾਈਜ਼ ਦਾ ਬਣਵਾਇਆ ਆਪਾਂ ਸਪਿਨਰ, ਪੰਜ ਸੌ ਰੁਪਏ ਰੇਂਜ ਦੇ ਵਿੱਚ ਸਪਿਨਰ ਤੁਹਾਡੇ ਲਈ।
ਓਕੇ ਵੀਰੇ। ਓਕੇ ਵੀਰੇ।
ਕਲਰ ਚੈੱਕ ਆਊਟ ਕਰੋ, ਬਹੁਤ ਭਾਜੀ ਔਸਮ ਕੁਆਲਿਟੀ ਆਈ ਹੈ ਇਸ ਵਾਰ ਤਾਂ। ਟਿਊਬ ਸੋਲ ਦੇ ਵਿੱਚ, ਜੈਲ ਸੋਲ ਦੇ ਵਿੱਚ ਸਪਿਨਰ, ਨਾ ਸਲਿੱਪ ਹੋਏਗਾ ਨਾ ਕੱਸੇਗਾ।
ਓਕੇ ਵੀਰੇ।
ਨਾਈਕੀ ਦਾ ਸਪਿਨਰ ਪੰਜ ਸੌ ਰੁਪਏ। ਹੁਣ ਭਾਜੀ ਮੇਨ ਚੀਜ਼, ਐਡੀਡਾਸ ਦੇ ਵਿੱਚ ਸਪਿਨਰ ਨਹੀਂ ਆਉਂਦਾ ਸੀ, ਇਹ ਨਵਾਂ ਬਿਲਕੁਲ ਲੇਟੈਸਟ ਮਾਡਲ ਲਾਂਚ ਕੀਤਾ ਐਡੀਡਾਸ ਨੇ ਵੀ ਸਪਿਨਰ ਦੇ ਵਿੱਚ।
ਓਕੇ ਬਾਈ।
ਐਡੀਡਾਸ ਦਾ ਮਾਡਲ ਸਪਿਨਰ 'ਚ, ਸਾਰੇ ਸਾਈਜ਼ ਛੇ ਤੋਂ ਲੈ ਕੇ ਦਸ ਨੰਬਰ ਤੱਕ।
ਹਾਂਜੀ, ਓਕੇ ਵੀਰੇ।
ਕਲਰ ਚੈੱਕ ਆਊਟ ਕਰੋ, ਬਹੁਤ ਸੋਹਣਾ ਕਲਰ ਹੈਗਾ।
ਸੋਹਣਾ ਯਾਰ।
ਹੁਣ ਆਪਾਂ ਤੁਹਾਨੂੰ ਇੱਕ ਆਈਟਮ ਦਿੰਦੇ ਆ ਨਿਊ ਬੈਲੈਂਸ।
ਹਾਂਜੀ।
ਭਾਜੀ ਬ੍ਰਾਂਡ ਮੰਨਿਆ ਤੰਨਿਆ ਬ੍ਰਾਂਡ ਹੈ, ਔਰ ਤੁਸੀਂ ਲੈ ਲਓ, ਬਾਰਾਂ ਤੇਰਾਂ ਸੌ ਰੁਪਏ ਥੱਲੇ ਬੂਟ ਨਹੀਂ ਮਿਲਦਾ ਉਹਦਾ।
ਓਕੇ ਵੀਰੇ।
ਆਪ ਤੁਹਾਡਾ ਭਰਾ ਤੁਹਾਨੂੰ ਆਫਰ 'ਚ ਦਊਗਾ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ।
ਕੁਆਲਿਟੀ ਚੈੱਕ ਆਊਟ ਕਰੋ, ਸਿੰਥੈਟਿਕ ਲੈਦਰ ਹੈ।
ਬਹੁਤ ਸੋਹਣੀ ਯਾਰ ਕੁਆਲਿਟੀ।
ਔਰ ਪਲੱਸ ਪੁਆਇੰਟ ਕੀ ਹੈ? ਗਿੱਲਾ ਕਪੜਾ ਮਾਰੋ, ਸਾਫ਼ ਹੈ, ਨਾ ਧੋਣ ਦੀ ਲੋੜ ਪੈਣੀ ਹੈ, ਨਾ ਗੰਦਾ ਹੋਣਾ ਹੈ, ਕਿਉਂਕਿ ਸਿੰਥੈਟਿਕ ਦਾ ਬੈਨੀਫਿਟ ਇਹ ਹੈ, ਕਪੜਾ ਮਾਰਿਆ, ਈਜ਼ੀ ਟੂ ਵੇਅਰ। ਚਲੋ,
ਦੂਸਰੀ ਸਾਈਡ ਦਿਖਾਇਓ ਇਹਦੀ, ਦੂਸਰੀ ਸਾਈਡ। ਓਕੇ ਬਸ।
ਨਿਊ ਬੈਲੈਂਸ ਦਾ ਬਾਰਕੋਡ ਵਾਲਾ ਆਰਟੀਕਲ, ਪ੍ਰੋਪਰ ਬਾਰਕੋਡ ਵਰਕਿੰਗ ਹੋਵੇਗਾ, ਜੈਨੂਅਨ ਪੀਸ।
ਓਕੇ ਵੀਰੇ।
ਕਲਰ ਚੈੱਕ ਕਰ ਲਓ ਬਾਈ, ਬਹੁਤ ਸੋਹਣੇ ਸੋਹਣੇ ਕਲਰ।
ਓਕੇ ਵੀਰੇ।
ਬਲੈਕ ਨਾਲ ਕੰਟਰਾਸਟ ਵੀ ਆਇਆ ਹੋਇਆ, ਵਾਈਟ ਨਾਲ ਕੰਟਰਾਸਟ ਚੈੱਕ ਕਰੋ ਬਾਈ, ਬਹੁਤ ਪਿਆਰਾ ਕਲਰ ਹੈ ਨਿਊ ਬੈਲੈਂਸ ਦੇ ਵਿੱਚ, ਪੰਜ ਸੌ ਰੁਪਏ।
ਓਕੇ ਵੀਰੇ, ਠੀਕ ਹੈ ਵੀਰੇ।
ਹੁਣ ਦਿੰਦੇ ਆ ਭਾਜੀ ਧਮਾਕੇ ਦੀ ਆਈਟਮ, ਕੈਂਪਸ ਐਡੀਡਾਸ ਦਾ ਮਾਡਲ। ਇਹ ਮਾਡਲ ਦੇ ਵੀਰੇ ਲੋਕਾਂ ਨੇ ਬੜੀ ਕਮਾਈ ਕੀਤੀ ਹੈ, ਬਾਰਾਂ ਸੌ, ਤੇਰਾਂ ਸੌ, ਅੱਠ ਸੌ, ਨੌ ਸੌ ਇਸ ਰੇਟ 'ਚ ਵਿੱਚ ਹੈ, ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ।
ਬੱਲੇ, ਬਹੁਤ ਸੋਹਣਾ ਪੀਸ ਹੈ ਯਾਰ।
ਐਡੀਡਾਸ ਕੈਂਪਸ ਦਾ ਕੈਮਲ ਕਲਰ, ਕਲਰ ਹੀ ਬਹੁਤ ਪਿਆਰਾ ਬਾਈ, ਹਰ ਇੱਕ ਜੀਨ ਨਾਲ ਸੋਹਣਾ ਲੱਗੂ ਪਾਇਆ। ਔਰ ਗਿੱਲਾ ਕਪੜਾ ਮਾਰੋ, ਸਾਫ਼ ਹੈ, ਧੋਣਾ ਧੋ ਲਓ, ਪ੍ਰੋਪਰ ਵਾਸ਼ੇਬਲ ਆ, ਫਲੈਕਸੀਬਲ ਸੋਲ ਦੇ ਨਾਲ, ਨਾ ਸੋਲ ਤੇੜੂਗਾ ਨਾ ਕੁਛ।
ਓਕੇ ਵੀਰੇ।
ਕਲਰ ਦੂਸਰਾ ਬਹੁਤ ਪਿਆਰਾ ਕਲਰ ਆ ਦੂਜਾ ਵੀ ਭਾਜੀ, ਗ੍ਰੇ। ਦੋ ਕਲਰ ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ, ਛੇ ਤੋਂ ਲੈ ਕੇ ਦਸ ਨੰਬਰ ਸਾਈਜ਼ ਤੱਕ, ਛੇ, ਸੱਤ, ਅੱਠ, ਨੌ, ਦਸ ਸਾਰੇ ਸਾਈਜ਼।
ਉਹ ਬੱਲੇ ਬੱਲੇ, ਬਹੁਤ ਵਧੀਆ ਪੀਸ ਹੈ।
ਹੁਣ ਆਪਾਂ ਤੁਹਾਨੂੰ ਦਿੰਦੇ ਆ ਭਾਜੀ ਜਿੰਮ ਪਾਉਣ ਵਾਲਾ ਟਿਊਬ ਸੋਲ ਦੇ ਵਿੱਚ ਆਰਟੀਕਲ ਡੀ ਸੱਤ ਸੌ ਪੰਜਾਹ, ਸਿਰਫ ਪੰਜ ਸੌ ਰੁਪਏ ਰੇਂਜ।
ਓਕੇ ਵੀਰੇ। ਓਕੇ ਜੀ।
ਔਰ ਭਾਜੀ ਮੇਨ ਚੀਜ਼ ਹੈ ਕ੍ਰਿਸਟਲ ਸੋਲ ਹੈ।
ਓਕੇ।
ਕ੍ਰਿਸਟਲ ਸੋਲ ਦਾ ਬੈਨੀਫਿਟ ਕੀ ਹੁੰਦਾ? ਆਪਾਂ ਨਾਰਮਲ ਸੋਲ ਲੈਂਦੇ ਆ ਨਾ ਇੱਧਰ ਆ, ਸਾਰੇ ਲੁਧਿਆਣੇ 'ਚ ਮਿਲੂਗਾ, ਬਾਹਰ ਵੀ ਹਰ ਜਗ੍ਹਾ ਮਿਲਦਾ ਸੋਲ। ਇਹ ਸੋਲ 'ਚ ਕੀ ਆ, ਆਪਾਂ ਕੁਛ ਕੁ ਦਿਨ ਪਾਉਂਦੇ ਹਾਂ, ਡੱਬੀਆਂ ਬਣ ਜਾਂਦੀਆਂ ਅੰਦਰ, ਨਾ ਹੀ ਇਹਨਾਂ 'ਚ ਕੁਸ਼ਨ ਆਂਦਾ, ਔਰ ਪੇਸਟਿੰਗ ਦਾ ਦੱਬ ਦੱਬ ਕੇ ਲੰਬ ਹੈ ਕਿ ਹਾਂ ਉਖੜ ਗਿਆ, ਕਰ ਗਿਆ, ਇਹ ਹੋ ਗਿਆ।
ਓਕੇ ਵੀਰੇ। ਓਕੇ ਵੀਰੇ।
ਇਸ ਬੂਟ ਦੇ ਵਿੱਚ ਪੇਸਟਿੰਗ ਨਹੀਂ ਹੁੰਦੀ।
ਠੀਕ ਹੈ ਵੀਰੇ।
ਜਿੱਦਾਂ ਇਹ ਚੀਜ਼ ਹੈ ਨਾ, ਇਹ ਸਾਂਚੇ 'ਚ ਮੋਲਡਿੰਗ 'ਚ ਗਰਮ ਹੁੰਦਾ, ਉਦੋਂ ਹੀ ਪੇਸਟ ਹੋ ਜਾਂਦਾ, ਪਰ ਡੱਬੀਆਂ ਨਹੀਂ ਲੱਗਣਗੀਆਂ ਔਰ ਮੈਮਰੀ ਫੋਮ ਕੁਸ਼ਨ ਹੈ।
ਓ
ਉਦਾਂ ਹੀ ਸਾਡੇ ਸਪਿਨਰ ਵਾਲੇ ਬੂਟ ਦੇ ਵਿੱਚ ਸੀਗਾ, ਜਿਹੜਾ ਸਪਿਨਰ ਵਾਲਾ ਆਰਟੀਕਲ ਤੁਹਾਨੂੰ ਆਟੋਮੈਟਿਕਲੀ ਇਸ ਦਿਖਾਇਆ, ਇਹ ਵੀ ਕ੍ਰਿਸਟਲ ਸੋਲ ਦੇ ਵਿੱਚ ਹੈ।
ਓਕੇ। ਓਕੇ ਵੀਰੇ।
ਇਹ 'ਚ ਵੀ ਡੱਬੀ ਨਹੀਂ ਨਿਕਲੂਗੀ, ਪ੍ਰੋਪਰ ਜੈਨੂਅਨ ਆਰਟੀਕਲ ਦਵਾਂਗੇ।
ਓਕੇ, ਹੈਗਾ ਪੰਜ ਪੰਜ ਸੌ ਦੀ ਹੈ ਨਾ?
ਪੰਜ ਪੰਜ ਸੌ ਰੁਪਏ, ਸੱਤ ਸੌ ਪੰਜਾਹ ਡੀ ਪੰਜ ਸੌ ਰੁਪਏ। ਕਲਰ ਚੈੱਕ ਆਊਟ ਕਰੋ, ਬਹੁਤ ਸੋਹਣੇ ਸੋਹਣੇ ਕਲਰ ਤੁਹਾਡੇ ਲਈ ਲੈ ਕੇ ਆਇਆ ਪੰਜ ਪੰਜ ਸੌ ਰੁਪਏ ਰੇਂਜ ਦੇ ਵਿੱਚ। ਔਰ ਕੁਆਲਿਟੀ ਇਹ ਨਹੀਂ ਹੈਗੀ ਕਿ ਪੰਜ ਸੌ ਹੋਊਗਾ ਤਾਂ ਕੁਆਲਿਟੀ ਹਲਕੀ, ਭਰਾ ਕੋਲ ਆਉਂਗਾ ਚੀਜ਼ ਵਧੀਆ ਦਵਾਂਗੇ।
ਓਕੇ ਵੀਰੇ।
ਕਲਰ ਚੈੱਕ ਆਊਟ ਕਰਦੇ ਰਹੋ, ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਲਓ ਜੀ,
ਹਾਂ, ਐਂ ਨਾ ਕਿਹੋ ਵੀ ਸਸਤੇ, ਕੁਆਲਿਟੀ ਮਾੜੀ ਹੋਊਗੀ।
ਪੰਜ ਸੌ ਰੁਪਏ, ਦੱਬ ਕੇ ਪਾਓ, ਦੱਬ ਕੇ ਹੰਡਾਓ। ਹੁਣ ਤੁਹਾਨੂੰ ਆਪਾਂ ਦਿੰਨੇ ਆ ਭਾਜੀ ਨਾਈਕੀ ਦਾ ਮਾਡਲ, ਰਨਿੰਗ ਆਰਟੀਕਲ ਹੈ, ਬੂਸਟ ਸੀਰੀਜ਼ ਦਾ ਆਰਟੀਕਲ ਕਹਿੰਦੇ ਇਹਨੂੰ ਆਪਾਂ।
ਓਕੇ ਵੀਰੇ।
ਆਰਟੀਕਲ ਚੈੱਕ ਆਊਟ ਕਰੋ, ਔਰ ਕਲਰ ਭਾਜੀ ਬਹੁਤ ਸੋਹਣਾ ਸੋਹਣਾ ਕਲਰ ਆ, ਰੂਹ ਖੁਸ਼ ਹੋ ਜੂਗੀ ਇਹ ਕਲਰ ਦੇਖ ਕੇ।
ਸੋਹਣਾ ਬਹੁਤ ਹੈ।
ਇੱਕ ਆਹ ਸ਼ੇਡ ਦੀ ਅਵੇਲੇਬਿਲਟੀ ਹੈ ਆਪਣੇ ਕੋਲੇ, ਇੱਕ ਸਕਾਈ ਬਲੂ ਕਲਰ। ਹਰ ਇੱਕ ਜੀਨ ਨਾਲ ਪਾਓ, ਜਿੰਨਾ ਮਰਜ਼ੀ ਪਾਓ, ਸਾਰਿਆਂ ਨਾਲ ਸੋਹਣਾ ਲੱਗੂਗਾ ਪਾਇਆ।
ਓਕੇ ਵੀਰੇ। ਠੀਕ ਹੈ ਵੀਰੇ।
ਸਿਰਫ ਔਰ ਸਿਰਫ ਪੰਜ ਸੌ ਰੁਪਏ।
ਓਕੇ ਬਾਈ।
ਹੁਣ ਪਿਊਮਾ ਦਾ ਆਰਟੀਕਲ ਦਿੰਨੇ ਆ, B M W ਵਾਲਾ ਆਰਟੀਕਲ ਆ ਬਾਈ, ਆਹ ਦੇਖੋ, ਮੋਟੋ ਸਪੋਰਟਸ ਪੰਜ ਸੌ ਰੁਪਏ ਰੇਂਜ ਦੇ ਵਿੱਚ, ਸਿਰਫ ਔਰ ਸਿਰਫ ਪੰਜ ਸੌ ਰੁਪਏ।
ਓਕੇ
ਕਿਸੇ ਨੇ ਨਹੀਂ ਦੇਣਾ ਭਾਜੀ। ਲੋਕੀ ਕੀ ਕਰਦੇ ਆ, ਦਿਖਾਲਦੇ ਆ, ਬਾਅਦ ਚ ਦੁਕਾਨ ਤੇ ਹੁੰਦਾ ਕੋਈ ਨਹੀਂ। ਤੁਹਾਡੇ ਭਰਾ ਕੋਲ ਸਕਰੀਨਸ਼ਾਟ ਲਿਆਓ, ਸੇਮ ਪੀਸ ਲੈ ਜਾਓ ਪੰਜ ਸੌ ਰੁਪਏ। ਇਹੀ ਕੁਆਲਿਟੀ ਮਿਲੂਗੀ, ਇਹੀ ਚੀਜ਼ ਮਿਲੂਗੀ ਪੰਜ ਸੌ ਰੁਪਏ।
ਓਕੇ ਵੀਰੇ,
ਕਲਰ ਚੈੱਕ ਕਰ ਲਓ, ਇੱਕ, ਦੋ, ਆ ਤੀਜਾ ਸਕਾਈ ਬਲੂ ਕਲਰ। ਤਿੰਨੋਂ ਕਲਰ ਪੰਜ ਪੰਜ ਸੌ ਰੁਪਏ ਰੇਂਜ ਦੇ ਵਿੱਚ ਮਿਲਣੇ ਆ, ਸਿਰਫ ਪੰਜ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।